ਲਓ ਵੀ ਮਿੱਤਰੋ, ਜੇ ਕੋਈ ਭਰਾ ਨਵਾਂ ਅੱਠ ਸੌ ਪਚਵੰਜਾ ਟਰੈਕਟਰ ਲੈਣ ਚੱਲਿਆ ਨਾ, ਖੜ ਜੋ। ਹੁਣ ਤਾਂ ਗੋਲ ਦੀਆਂ ਸ਼ੋਹਾਂ ਵਾਲੇ ਆ ਗਏ। ਦੋ ਹਜ਼ਾਰ ਬਾਈ ਦੇ ਵਿੱਚ ਐਂਡ ਵਾਲੇ ਮਹੀਨੇ ਦੇ ਵਿੱਚ ਜਾ ਕੇ ਬੰਦ ਹੋ ਗਏ ਸੀ ਆਹ ਟਰੈਕਟਰ ਆ, ਤੇ ਦੋ ਹਜ਼ਾਰ ਬਾਈ ਮਾਡਲ ਹੈ, ਕੁਝ ਕੁ ਘੰਟੇ ਚੱਲਿਆ ਹੋਇਆ ਟਰੈਕਟਰ ਆ, ਟਾਇਰ ਨਵੇਂ ਆ, ਟੌਪ ਵਾਲਾ ਮਾਡਲ ਆ। ਉਰੇ ਲੈ ਬਾਈ ਟਰੈਕਟਰ ਤੁਸੀਂ ਨੇੜੇ ਕਰਕੇ ਦਿਖਾ। ਤੁਹਾਨੂੰ ਕਿਤੋਂ ਦੋ ਹਜ਼ਾਰ ਬਾਈ ਮਾਡਲ ਦੇ ਹਿਸਾਬ ਨਾਲ ਕਿਤੋਂ ਇੰਚ ਥਾਂ ਵੀ ਰੰਗ ਲਿਆ ਹੈਗਾ ਨਾ, ਤਾਂ ਤੁਹਾਡੀ ਜੋ ਮੂੰਹ ਚੋਂ ਗੱਲ ਕਹੋਗੇ ਉਹ ਪਕਾ ਦਾਂਗੇ। ਚਾਰੇ ਟਾਇਰ ਓਕੇ ਆ ਜਮਾ, ਟਰੈਕਟਰ ਕਿਸੇ ਪਾਸੋਂ ਵੀ ਇੱਕ ਇੰਚ ਵੀ ਰੰਗ ਨਹੀਂ ਲਿਆ। ਮਗਰੋਂ ਦਿਖਾ ਦੇ ਬਾਈ ਟਰੈਕਟਰ ਨੂੰ। ਤੇ ਜੇ ਕੋਈ ਭਰਾ ਨਵਾਂ ਅੱਠ ਸੌ ਪਚਵੰਜਾ ਟਰੈਕਟਰ ਲੈਣ ਚੱਲਿਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਆ, ਪੀ ਬੀ ਜ਼ੀਰੋ ਤਿੰਨ ਨੰਬਰ ਟਰੈਕਟਰ ਹੈਗਾ, ਪੰਜਾਬ ਨੰਬਰ ਆ ਤੇ ਹਰਿਆਣੇ ਦੇ ਵਿੱਚ ਖੜਾ। ਜੇ ਕਿਸੇ ਭਰਾ ਨੂੰ ਟਰੈਕਟਰ ਚਾਹੀਦਾ ਹੋਇਆ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਸੰਪਰਕ ਕਰ ਸਕਦੇ ਹੋ। ਨੇੜੇ ਲੈ ਕੇ ਦਿਖਾਓ ਰੇ ਬਾਈ। ਬਾਈ ਕੋਲੇ, ਜਿਹਦੇ ਕੋਲੇ ਟਰੈਕਟਰ ਆ, ਇਹ ਸਿਰਫ ਪੰਦਰਾਂ ਸਤਾਰਾਂ ਕਿੱਲੇ ਖੇਤੀ ਕੀਤੀ ਆ ਤੇ ਟਰੈਕਟਰ ਜਮਾ ਓਕੇ ਕੋਕਾ ਪੀਸ ਖੜਾ ਹੈਗਾ। ਤੇ ਕਾਲੇ ਵਾਲੀ ਮੰਡੀ ਕਿਸਾਨ ਟਰੈਕਟਰ ਵਾਲੇ ਭਰਾਵਾਂ ਕੋਲੇ ਜਮਾ ਐ ਕੋਕਾ ਪੀਸ ਆ। ਜੇ ਕਿਸੇ ਭਰਾ ਨੇ ਅੱਠ ਸੌ ਪਚਵੰਜਾ ਟਰੈਕਟਰ ਲੈਣ ਦੀ ਇੱਛਾ ਜਤਾ ਰੱਖੀ ਆ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਲਓ, ਤਾਂ ਤੁਹਾਨੂੰ ਐ ਕੋਕਾ ਪੀਸ ਟਰੈਕਟਰ ਮਿਲ ਜੂਗਾ। ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਮਾ ਨਵਾਂ ਏਜੰਸੀ ਵਰਗਾ ਟਰੈਕਟਰ ਲੈ ਸਕਦੇ ਹੋ। ਬਾਈ ਮਾਡਲ ਟਰੈਕਟਰ ਆ ਇਹ ਤੇ ਤੇਈ ਦੀ ਕਾਪੀ ਬਣੀ ਹੋਈ ਹੈ ਤੇ ਯੈਸ ਨੋ ਰੇਟ ਹੈਗਾ ਛੇ ਲੱਖ ਨੱਬੇ ਹਜ਼ਾਰ ਰੁਪਈਆ। ਧੰਨਵਾਦ।